ਪਰ ਸੁਖਬੀਰ ਬਾਦਲ ਦੇ ਗੁਨਾਹਾਂ ਮੁਤਾਬਕ ਉਹਨੂੰ ਸਜ਼ਾ ਨਹੀਂ ਮਿਲੀ, ਜਿਸ ਦੇ ਪ੍ਰਤੀਕਰਮ ਵਜੋਂ ਸਿੱਖ ਸੰਗਤ ਦੇ ਰੋਹ ਦਾ ਪ੍ਰਤੀਕ ਬਣ ਕੇ ਨਰੈਣ ਸਿੰਘ ਚੌੜੇ ਨੇ ਇਹ ਐਕਸ਼ਨ ਕੀਤਾ। ਲੋਕਾਂ ਨੇ ਬਾਤਾਂ ਦੇ ਬਤੰਗੜ ਬਣਾਉਣੇ ਸ਼ੁਰੂ ਕਰ ਦਿੱਤੇ। ਕੋਈ ਕਹਿ ਰਿਹਾ ਸੀ ਜੀ ਤਾਂ ਹੋਣਾ ਹੀ ਹੋਣਾ ਸੀ, ਇਹ ਤਾਂ ਉਹਦੇ ਕੀਤੇ ਹੋਏ ਪਾਪਾਂ ਦੀ ਸਜ਼ਾ ਹੈ, ਇਹ ਉਹਦਾ ਇਸ਼ਾਰਾ ਕੀਤਾ ਅਕਾਲ ਪੁਰਖ ਨੇ। ਭਾਂਡਿਆਂ ਦੀ ਸੇਵਾ, ਸਾਰੇ ਤਨਖਾਹੀਏ ਇਕੱਠੇ ਹੋ ਕੇ ਐ ਲਾਈਨ ਬਣਾ ਕੇ, ਜਿਵੇਂ ਕਿਸੇ ਫਿਲਮ ਦੀ ਸ਼ੂਟਿੰਗ ਹੋ ਰਹੀ ਹੋਈ, ਐ ਲਾਈਨ ਬਣਾ ਕੇ ਜਚੇ ਫਚੇ ਚਮਕਦੇ ਬਸਤਰਾਂ ਵਿੱਚ ਭਾਂਡੇ ਇੱਕ ਦੂਜੇ ਨੂੰ ਐ ਫੜਾ ਰਹੇ ਸੀ, ਜਿਵੇਂ ਛੱਤ ਪੈਣ ਵੇਲੇ ਭਈਏ ਜਿਹੜੇ ਹੈਗੇ ਬਜਰੀ ਦੇ ਤਾਸਲੇ ਫੜਾਉਂਦੇ ਹੁੰਦੇ ਨੇ। ਦੇਖਣ ਵਾਲਿਆਂ ਨੇ ਇਹ ਦੇਖਿਆ ਕਿ ਉਹ ਭਾਂਡਿਆਂ 'ਚ ਤਾਂ ਸੰਗਤਾਂ ਦੀ ਜੂਠ ਹੈ ਹੀ ਨਹੀਂ ਸੀ ਲੱਗੀ ਹੋਈ। ਤੁਸੀਂ ਅਕਾਲੀ ਫੂਲਾ ਸਿੰਘ ਦਾ ਰੋਲ ਨਿਭਾ ਰਹੇ ਹੋ, ਬਲਕਿ ਉਦੋਂ ਵਧੀਆ ਰੋਲ ਕਰ ਰਹੇ ਹੋ। ਕੱਲੇ ਕੱਲੇ ਦੋਸ਼ੀ ਨੂੰ ਸਾਰੇ ਦੋਸ਼ ਕਬੂਲ ਕਰਾਏ, ਇੱਕ ਦੋ ਬਚ ਗਏ, ਇੱਕ ਦੋ ਤੋਂ ਤੁਸੀਂ ਆਪ ਪਾਸਾ ਵੱਟ ਗਏ। ਸਿੰਘ ਸਾਹਿਬ ਜੀ, ਤੁਸੀਂ ਪਾਸਾ ਵੱਟਿਆ ਗੁਰਚਰਨ ਸਿੰਘ ਗਰੇਵਾਲ ਤੋਂ, ਨਾ ਉਹਦਾ ਨਾਂ ਲਿਆ, ਨਾ ਉਹਨੂੰ ਕੋਈ ਤਲਬ ਕੀਤਾ। ਤੁਸੀਂ ਪਾਸਾ ਵੱਟਿਆ ਗੌਹਰੇ ਮਸਕੀਨ ਰਣਜੀਤ ਸਿੰਘ ਤੋਂ, ਉਹਨੂੰ ਤਲਬ ਨਹੀਂ ਕੀਤਾ। ਉਹ ਤੁਹਾਡੇ ਤੇ ਹੁਣ ਦੋਸ਼ ਲਾ ਰਿਹਾ ਹੈ ਕਿ ਸਿੰਘ ਸਾਹਿਬ ਨੂੰ ਵੀ ਕਟਹਿਰੇ ਖੜਿਆ ਜਾਣਾ ਚਾਹੀਦਾ ਹੈ। ਦੇਸ਼ ਤੇ ਦੁਨੀਆ ਵਿੱਚ ਬੈਠੇ Dard e quam ਚੈਨਲ ਦੇ ਦਰਸ਼ਕਾਂ ਨੂੰ ਜੀਓ ਆਇਆਂ ਕਿਹਾ ਜਾਂਦਾ ਹੈ ਜੀ। ਦੋਸਤੋ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਖਬੀਰ ਬਾਦਲ ਨੂੰ ਜੋ ਤਨਖਾਹ ਲਾਈ ਗਈ ਸੀ, ਉਸ ਦੇ ਮੁਤਾਬਕ ਕੱਲ੍ਹ ਉਸ ਦਾ ਪਹਿਲਾ ਦਿਨ ਸੀ ਤੇ ਉਹ ਵਰਸ਼ਾ ਲੈ ਕੇ ਯਾਨੀ ਕਿ ਚੋਬਦਾਰ ਦੀ ਸੇਵਾ ਨਿਭਾ ਹੀ ਰਿਹਾ ਸੀ ਕਿ ਗੋਲੀ ਚੱਲ ਗਈ। ਲੋਕਾਂ ਨੇ ਬਾਤਾਂ ਦੇ ਬਤੰਗੜ ਬਣਾਉਣੇ ਸ਼ੁਰੂ ਕਰ ਦਿੱਤੇ। ਕੋਈ ਕਹਿ ਰਿਹਾ ਸੀ ਜੀ ਤਾਂ ਹੋਣਾ ਹੀ ਹੋਣਾ ਸੀ, ਇਹ ਤਾਂ ਉਹਦੇ ਕੀਤੇ ਹੋਏ ਪਾਪਾਂ ਦੀ ਸਜ਼ਾ ਹੈ, ਇਹ ਉਹਦਾ ਇਸ਼ਾਰਾ ਕੀਤਾ ਅਕਾਲ ਪੁਰਖ ਨੇ। ਕੋਈ ਕਹਿ ਰਿਹਾ ਸੀ ਜੀ ਇਹ ਤਾਂ ਡਰਾਮਾ ਉਹਨੇ ਆਪ ਹੀ ਕਰਾਇਆ ਸਾਰਾ ਕੁਝ। ਸਾਰਿਆਂ ਨੇ ਦੇਖਿਆ ਲਾਈਵ ਵੀਡੀਓ ਜੋ ਦਿਖਾਈ ਗਈ ਸੀ, ਉਹਦੇ ਵਿੱਚ ਜਦੋਂ ਗੋਲੀ ਚੱਲੀ ਉਦੋਂ ਸੁਖਬੀਰ ਨੂੰ ਕੋਈ ਨਾ ਡਰ ਨਾ ਭਉ, ਬੈਠਾ ਮੌਜ ਨਾਲ ਦੇਖ ਰਿਹਾ ਸੀ, ਜਿਵੇਂ ਕਿ ਉਹਨੂੰ ਪਤਾ ਹੋਵੇ ਕਿ ਮੇ ਗੋਲੀ ਮੇਰੇ ਵੱਜਣੀ ਨਹੀਂ ਜਾਂ ਮੇਰੇ ਗੋਲੀ ਉਹਨੇ ਮਾਰਨੀ ਨਹੀਂ, ਜਿਸ ਤੋਂ ਲੋਕਾਂ ਨੇ ਬਾਤਾਂ ਦੇ ਬਤੰਗੜ ਬਣਾਉਣੇ ਸ਼ੁਰੂ ਕਰ ਦਿੱਤੇ। ਜਦੋਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਨੂੰ ਇਹ ਸਵਾਲ ਕੀਤੇ ਗਏ ਕਿ ਜੀ ਕੀ ਇਹ ਸੁਖਬੀਰ ਦਾ ਰਚਿਆ ਹੋਇਆ ਆਪਣਾ ਡਰਾਮਾ ਤਾਂ ਨਹੀਂ, ਉਸਨੇ ਕਿਹਾ ਜੀ ਦੇਖੋ ਅਸੀਂ ਤਫਤੀਸ਼ ਕਰਾਂਗੇ, ਇਹਦੇ ਕਈ ਐਂਗਲ ਵੀ ਹੋ ਸਕਦੇ ਨੇ, ਅਸੀਂ ਹਰ ਐਂਗਲ ਤੋਂ ਤਫਤੀਸ਼ ਕਰ ਰਹੇ ਹਾਂ, ਜੋ ਕੁਛ ਸੱਚ ਸਾਹਮਣੇ ਆਇਆ, ਉਹ ਅਸੀਂ ਪ੍ਰੈਸ ਨੂੰ ਜਾਣਕਾਰੀ ਦੇ ਦਿਆਂਗੇ ਕਿ ਇਹ ਸਾਜ਼ਿਸ਼ ਕਿਸ ਦੀ ਹੈ, ਕਿ ਜਿਹਨੇ ਵਾਰਦਾਤ ਕੀਤੀ ਹੈ ਭਾਈ ਨਰੈਣ ਸਿੰਘ ਕੌੜਾ, ਕੀ ਇਹ ਇਕੱਲਾ ਹੀ ਸੀ ਜਾਂ ਇਹਦੇ ਨਾਲ ਕੋਈ ਹੋਰ ਸਾਥੀ ਵੀ ਸੀ? ਇਹ ਇਨਕੁਆਇਰੀ ਚੱਲ ਰਹੀ ਹੈ। ਬਿਕਰਮ ਸਿੰਘ ਮਜੀਠੀਆ ਇਹ ਕਹਿ ਰਿਹਾ ਸੀ ਕਿ ਜੀ ਨਰੈਣ ਸਿੰਘ ਕੌੜਾ ਦਾ ਅਪਰਾਧਿਕ ਪਿਛੋਕੜ ਹੈ, ਇਹਨੂੰ ਕੱਲ੍ਹ ਮੈਂ ਦਰਬਾਰ ਸਾਹਿਬ ਕੰਪਲੈਕਸ 'ਚ ਘੁੰਮਦੇ ਵੇਖਿਆ ਸੀ। ਉਹ ਜਾ ਸਕਦਾ ਭਾਈ, ਉਹ ਬੇਸ਼ੱਕ ਉਹਦੇ ਕੋਲੋਂ ਜਿਹੜਾ ਅਪਰਾਧਿਕ ਮਾਮਲੇ ਨਾਲ ਸੰਬੰਧਿਤ ਅਸਲਾ ਵਗੈਰਾ ਫੜਿਆ ਗਿਆ, ਪਰ ਉਹ ਪੰਥਕ ਵਿਦਵਾਨ ਵੀ ਹੈ, ਉਹਨੇ ਕਿੰਨੀਆਂ ਕਿਤਾਬਾਂ ਲਿਖੀਆਂ ਨੇ, ਸਜ਼ਾਵਾਂ ਵੀ ਕੱਟੀਆਂ ਨੇ, ਪਰ ਕਦੇ ਕਿਸੇ ਦੇ ਕੁੱਤੇ ਦੇ ਵੀ ਡਾਂਗ ਨਹੀਂ ਮਾਰੀ, ਨਾ ਹੀ ਉਹਨੇ ਕਦੇ ਗੋਲੀ ਚਲਾਈ ਹੈ। ਪਰ ਇਸ ਵਾਰ ਗੋਲੀ ਕਿਉਂ ਚੱਲੀ, ਕਿਉਂ ਚਲਾਉਣੀ ਪਈ, ਇਸ ਬਾਰੇ ਤਫਤੀਸ਼ ਤੋਂ ਬਾਅਦ ਪਤਾ ਚੱਲ ਜੂਗਾ। ਕੋਈ ਕਹਿ ਰਿਹਾ ਸੀ ਜੀ ਇਹ ਸਾਰਾ ਕੁਝ ਸਾਡੇ ਸਿੰਘ ਸਾਹਿਬਾਨ ਦੀ ਬਦੌਲਤ ਹੋਇਆ, ਕਿਉਂਕਿ ਦੋ ਦਸੰਬਰ ਨੂੰ ਸਾਰੇ ਬਾਗੀ ਦਾਗੀ ਦੋਸ਼ੀ ਜਿਹੜੇ ਸੀ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਬਿਲਕੁਲ ਨਿਮਾਣੇ ਸਿੱਖਾਂ ਵਾਂਗ ਹੀ ਪੇਸ਼ ਹੋਏ ਸੀ, ਪਰ ਕੁਝ ਸ਼ਰਾਰਤੀ ਹਮਾਇਤੀ ਉਹਨਾਂ ਦੇ ਪਿੱਛੇ ਵੀ ਬੈਠੇ ਸੀ। ਜਦੋਂ ਸੁਧਾਰ ਲਹਿਰ ਵਾਲਿਆਂ ਤੇ ਕੋਈ ਹਾਂ ਜਾਂ ਨਾ ਦੀ ਗੱਲ ਕਰੀ ਜਾਂਦੀ, ਜਾਂ ਉਹਨੂੰ ਝਾੜਾਂ ਪਾਈਆਂ ਜਾਂਦੀਆਂ ਸੀ ਤਾਂ ਉਹ ਜੈਕਾਰੇ ਛੱਡਦੇ ਸੀ। ਸ਼ਰਾਰਤੀ ਅਨਸਰ ਵੀ ਸੀ ਉੱਥੇ। ਦੋਸਤੋ, ਕੋਈ ਕਹਿ ਰਿਹਾ ਸੀ ਕਿ ਇਹ ਸਾਰਾ ਕੁਝ ਦੋ ਦਸੰਬਰ ਨੂੰ ਸਿੰਘ ਸਾਹਿਬ ਨੇ ਜੋ ਆਦੇਸ਼ ਜਾਰੀ ਕੀਤੇ ਨੇ ਉਹਦੇ ਬਦਲੇ ਵਿੱਚ ਹੋਇਆ ਹੈ, ਕਿਉਂਕਿ ਉਸ ਦਿਨ ਬਾਗੀ ਤੇ ਦਾਗੀ ਦੋਵੇਂ ਧਿਰਾਂ ਨਿਮਾਣੇ ਸਿੱਖਾਂ ਵਾਂਗ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਹੋਈਆਂ ਸੀ ਤੇ ਉੱਥੇ ਸਿੰਘ ਸਾਹਿਬ ਨੇ ਬੜੇ ਜਥੇਦਾਰਾਂ ਵਾਲੇ ਰੋਹਬ ਦਾਬ ਨਾਲ ਇਹਨਾਂ ਸਾਰੇ ਦੋਸ਼ੀਆਂ ਤੋਂ ਦੋਸ਼ ਕਬੂਲ ਕਰਵਾਏ ਸੀ। ਭਾਵੇਂ ਇੱਕ ਦੋ ਦੋਸ਼ੀ ਬਚ ਗਏ ਜਿਨ੍ਹਾਂ ਨੇ ਕੋਰਾ ਝੂਠ ਬੋਲਿਆ, ਜਿਨ੍ਹਾਂ 'ਚ ਬਲਵਿੰਦਰ ਸਿੰਘ ਭੂੰਦੜ ਤੇ ਡਾਕਟਰ ਦਲਜੀਤ ਸਿੰਘ ਚੀਮਾ ਸੀ। ਸਿੰਘ ਸਾਹਿਬ ਨੇ ਇਹਨਾਂ ਨੂੰ ਜ਼ੋਰ ਦੇ ਕੇ ਕਬੂਲ ਨਹੀਂ ਕਰਵਾਇਆ। ਹਾਂ, ਇਹਨਾਂ ਜ਼ਰੂਰ ਕਹਤਾ ਵੀ ਇਹ ਝੂਠ ਬੋਲਦੇ ਨੇ। ਅਸੀਂ ਉਹਨਾਂ ਦੇ ਸਬੂਤ ਵੀ ਇਸ ਤੋਂ ਪਿਛਲੀ ਵੀਡੀਓ 'ਚ ਪੇਸ਼ ਕਰਤੇ ਸੀ।
ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸੱਚਮੁੱਚ ਸੁਖਬੀਰ ਬਾਦਲ ਨਿਮਾਣੇ ਸਿੱਖ ਵਾਂਗ ਹੀ ਪੇਸ਼ ਹੋਇਆ ਸੀ। ਕੱਲਾ ਕੱਲਾ ਗੁਨਾਹ ਜੋ ਉਹਦੇ ਤੇ ਦੋਸ਼ ਲਾਏ ਗਏ ਸਨ, ਸਿੰਘ ਸਾਹਿਬ ਨੇ ਕੱਲਾ ਕੱਲਾ ਦੋਸ਼ ਪੁੱਛਿਆ ਤੇ ਉਹਨੇ ਕਬੂਲ ਕੀਤਾ। ਸੁਖਬੀਰ ਬਾਦਲ ਨੇ ਸਾਰੇ ਗੁਨਾਹ ਕਬੂਲ ਕੀਤੇ। ਇੰਨੇ ਸੰਜੀਦਾ ਗੁਨਾਹ, ਇੰਨੇ ਗੰਭੀਰ ਗੁਨਾਹ, ਇੰਨੇ ਖਤਰਨਾਕ ਗੁਨਾਹ ਕਿ ਜਿਨ੍ਹਾਂ ਦੀ ਕੋਈ ਸਜ਼ਾ ਹੋ ਹੀ ਨਹੀਂ ਸਕਦੀ। ਪਰ ਫਿਰ ਵੀ ਸਿੰਘ ਸਾਹਿਬ ਨੇ ਕੀ ਸੀ, ਧਾਰਮਿਕ ਸਜ਼ਾ ਲਾਈ। ਭਾਂਡੇ ਮਾਂਜੋ, ਝਾੜੂ ਦਿਓ ਜੀ, ਬਰਤਨ ਸਾਫ਼ ਕਰੋ, ਕੀਰਤਨ ਕਰੋ, ਸੁਖਮਨੀ ਸਾਹਿਬ ਦੇ ਪਾਠ ਕਰੋ, ਜੋ ਧਾਰਮਿਕ ਸਜ਼ਾ ਤੇ ਹੁੰਦੀ ਹੈਗੀ। ਪਰ ਸੁਖਬੀਰ ਬਾਦਲ ਦੇ ਗੁਨਾਹਾਂ ਮੁਤਾਬਕ ਉਹਨੂੰ ਸਜ਼ਾ ਨਹੀਂ ਮਿਲੀ, ਜਿਸ ਦੇ ਪ੍ਰਤੀਕਰਮ ਵਜੋਂ ਸਿੱਖ ਸੰਗਤ ਦੇ ਰੋਹ ਦਾ ਪ੍ਰਤੀਕ ਬਣ ਕੇ ਨਰੈਣ ਸਿੰਘ ਕੌੜੇ ਨੇ ਇਹ ਐਕਸ਼ਨ ਕੀਤਾ। ਇਹ ਲੋਕਾਂ ਦਾ ਕਹਿਣਾ ਹੈ, ਆ ਰਹੇ ਨੇ ਟੀਵੀ ਤੇ, ਹਰ ਇੱਕ ਦੀ ਪ੍ਰਤੀਕਿਰਿਆ ਆ ਰਹੀ ਹੈ। ਹੋਰ ਤਾਂ ਹੋਰ, ਇੱਕ ਤਖਤ ਦੇ ਜਥੇਦਾਰ ਨੇ ਤਾਂ ਸਾਡੇ ਸਿੰਘ ਸਾਹਿਬਾਨਾਂ ਤੇ ਹੀ ਸਵਾਲ ਖੜੇ ਕਰਤੇ ਕਿ ਸਿੰਘ ਸਾਹਿਬ ਨੇ ਵੀ ਬਹੁਤ ਵੱਡਾ ਗੁਨਾਹ ਕੀਤਾ ਹੈ, ਇਹ ਆਪਣੇ ਆਪ ਹੀ ਕਟਹਿਰੇ ਵਿੱਚ ਖੜ ਜਾਣਾ ਚਾਹੀਦਾ, ਇਹਨਾਂ ਨੂੰ ਪਸ਼ਚਾਤਾਪ ਕਰਨਾ ਚਾਹੀਦਾ ਹੈ। ਉਸ ਜਥੇਦਾਰ ਦਾ ਇਹ ਕਹਿਣਾ ਸੀ, ਉਹ ਵੀ ਤਖਤ ਦਾ ਜਥੇਦਾਰ, ਉਸ ਤਖਤ ਦੇ ਜਥੇਦਾਰ ਇਹ ਕਹਿਣਾ ਸੀ ਕਿ ਸਿੰਘ ਸਾਹਿਬ ਨੇ ਗੁਰਬਾਣੀ ਦੇ ਜੋ ਤਖਤੀਆਂ ਪਾਈਆਂ ਲਿਖ ਕੇ, ਉਹਦੇ ਤੇ ਗੁਨਾਹ ਤਾਂ ਨਹੀਂ ਲਿਖੇ, ਜੋ ਤਖਤੀਆਂ ਲਿਖੇ ਉਹ ਨਿਰੋਲ ਗੁਰਬਾਣੀ ਦੇ ਪਾਵਨ ਤੁਕਾਂ ਸਨ ਤੇ ਉਹ ਪਾਵਨ ਤੁਕਾਂ ਗਲੇ ਵਿੱਚ ਪਾ ਕੇ ਤਖਤੀਆਂ ਇਹਨਾਂ ਨੇ ਇਹਨਾਂ ਤੋਂ ਟਾਇਲਟਾਂ ਸਾਫ਼ ਕਰਾਈਆਂ। ਉਸ ਜਥੇਦਾਰ ਦਾ ਕਹਿਣਾ ਇਹ ਹੈ ਕਿ ਉੱਥੇ ਜਦੋਂ ਇਹ ਟਾਇਲਟਾਂ ਸਾਫ਼ ਕਰਦੇ ਸੀ, ਗੰਦੇ ਮੰਦੇ ਛਿੱਟੇ ਗੁਰਬਾਣੀ ਤੇ ਵੀ ਪਏ ਹੋਣਗੇ, ਗੁਰਬਾਣੀ ਦੀ ਬੇਅਦਬੀ ਹੋਈ, ਇਹ ਸਿੰਘ ਸਾਹਿਬ ਦੀ ਬਦੌਲਤ ਹੋਈ, ਇਹ ਸਿੰਘ ਸਾਹਿਬ ਨੇ ਖੁਦ ਕਰਵਾਈ, ਕਿਉਂਕਿ ਇਹਦੇ ਤਖਤੇ ਦੇ ਦੋਸ਼ ਲਿਖ ਦਿੰਦੇ ਵੀ ਇਹਨੇ ਆਹ ਗੁਨਾਹ ਕੀਤੇ ਨੇ, ਪਰ ਗੁਰਬਾਣੀ ਦੀਆਂ ਤੁਕਾਂ ਲਿਖ ਕੇ ਉਹਦੇ ਮੁਤਾਬਕ ਗੁਰਬਾਣੀ ਦੀ ਬੇਅਦਬੀ ਹੋਈ ਹੈ। ਲੋਕ ਕਾਫੀ ਸਹਿਮਤ ਵੀ ਹੋਏ ਨੇ। Dard e quam channel ਨੇ ਉਸ ਜਥੇਦਾਰ ਨੂੰ ਨੱਥ ਪਾਉਣ ਲਈ ਸਾਡੇ ਸਿੰਘ ਸਾਹਿਬਾਨ ਨੂੰ ਬੇਨਤੀ ਵੀ ਕੀਤੀ ਸੀ, ਪਰ ਇਹਨਾਂ ਨੇ ਤਿੰਨ ਜਥੇਦਾਰ ਸਾਬਕਾ ਤਾਂ ਤਲਬ ਕਰ ਲਏ, ਉਹਨਾਂ ਤੋਂ ਪੁੱਛਗਿੱਛ ਕੀਤੀ, ਭਾਵੇਂ ਪੂਰੀ ਨਹੀਂ ਕੀਤੀ, ਪਰ ਇਸ ਜਥੇਦਾਰ ਵੱਲੋਂ ਝਾਕੇ ਨਹੀਂ ਜਿਹੜਾ ਅੱਜ ਇਹ ਪ੍ਰਚਾਰ ਕਰ ਰਿਹਾ ਹੈ ਕਿ ਸਾਡੇ ਇਹਨਾਂ ਸਿੰਘ ਸਾਹਿਬਾਨਾਂ ਨੇ ਗੁਰਬਾਣੀ ਦੀ ਬੇਅਦਬੀ ਕੀਤੀ ਹੈ। ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਦੇਖੋ ਜੀ, ਪੰਥ ਕਰੋਧ ਦਾ ਪ੍ਰਤੀਕ ਹੋ ਸਕਦਾ ਹੈ ਕੌੜੇ ਦਾ ਇਹ ਐਕਸ਼ਨ, ਪਰ ਇਹਦਾ ਸਮਾਂ ਤੇ ਸਥਾਨ ਬਿਲਕੁਲ ਗਲਤ ਹੈ, ਕਿਉਂਕਿ ਸ੍ਰੀ ਗੁਰੂ ਰਾਮਦਾਸ ਜੀ ਦੇ ਪਾਵਨ ਅਸਥਾਨ ਤੇ ਤੇ ਜਦੋਂ ਅਕਾਲ ਤਖਤ ਸਾਹਿਬ ਵੱਲੋਂ ਲੱਗੀ ਹੋਈ ਸੇਵਾ ਨਿਭਾ ਰਿਹਾ ਸੀ, ਉਦੋਂ ਉਤੇ ਇਹ ਐਕਸ਼ਨ ਕਰਨਾ, ਇਸ ਨਾਲ ਸਿੱਖ ਧਰਮ ਦੀ ਵੀ ਬਦਨਾਮੀ ਹੋਈ ਹੈ ਕਿ ਦੁਨੀਆ ਕੀ ਸੋਚੇਗੀ ਕਿ ਜਿਸ ਸਥਾਨ ਤੇ ਅਸੀਂ ਸ਼ਾਂਤੀ ਪ੍ਰਾਪਤ ਕਰਨ ਜਾਂਦੇ ਹਾਂ, ਉਸ ਜਗ੍ਹਾ ਤੇ ਇਹੋ ਜਿਹਾ ਕੁਝ ਵੀ ਹੋ ਸਕਦਾ ਹੈ। ਸਮੇਂ ਤੇ ਸਥਾਨ ਮੁਤਾਬਕ ਇਸ ਘਟਨਾ ਦੀ ਨਿੰਦਿਆ ਅਸੀਂ ਆਪਣੇ ਚੈਨਲ ਵੱਲੋਂ ਵੀ ਕਰਦੇ ਹਾਂ, ਪਰ ਇਹ ਸੱਚਮੁੱਚ ਪੰਥ ਕ੍ਰੋਧ ਦਾ ਪ੍ਰਤੀਕ ਹੈ ਇਹ ਐਕਸ਼ਨ। ਪਰ ਅਸੀਂ ਨਿੰਦਿਆ ਕਰਦੇ ਹਾਂ ਕਿਉਂਕਿ ਇਹਦਾ ਸਮਾਂ ਤੇ ਸਥਾਨ ਸਹੀ ਨਹੀਂ ਸੀ। ਫਿਰ ਵੀ ਅਸੀਂ ਸਿੰਘ ਸਾਹਿਬਾਨ ਜੀ ਨੂੰ ਇਹ ਜ਼ਰੂਰ ਕਹਾਂਗੇ ਕਿ ਸਿੰਘ ਸਾਹਿਬ ਜੀ, ਲੋਕ ਤਾਂ ਖੰਭਾਂ ਦੀਆਂ ਡਾਰਾਂ ਬਣਾਉਂਦੇ ਰਹਿਣਗੇ, ਭਾਵੇਂ ਤੁਹਾਡੇ ਦੋ ਦਸੰਬਰ ਵਾਲੇ ਫੈਸਲਿਆਂ 'ਚ ਕਾਫੀ ਕਮੀਆਂ ਰਹਿ ਗਈਆਂ ਹੋਣਗੀਆਂ, ਰਹੀਆਂ ਵੀ ਨੇ, ਜਿਹਦੇ ਨਾਲ ਉਹ ਸਿੱਖ ਵਿਦਵਾਨ ਜਿਨ੍ਹਾਂ ਨੂੰ ਤੁਸੀਂ ਆਪਣੇ ਮਸ਼ਵਰੇ ਦੇਣ ਲਈ ਬੁਲਾਇਆ ਸੀ, ਉਹ ਵੀ ਸਹਿਮਤ ਨਹੀਂ। ਸਾਰੇ ਫੈਸਲੇ ਨਹੀਂ, ਤੁਹਾਡੇ ਸੱਠ ਪਰਸੈਂਟ, ਸੱਤਰ ਪਰਸੈਂਟ, ਅੱਸੀ ਪਰਸੈਂਟ ਫੈਸਲੇ ਜਿਹੜੇ ਨੇ ਉਹ ਬਿਲਕੁਲ ਸਹੀ ਸੀ। ਸਾਰੇ ਜੋ ਫੈਸਲੇ ਕੀਤੇ ਉਹ ਸਹੀ ਸੀ, ਇੱਕ ਦੋ ਘੱਟ ਇਹ ਰਹੀਆਂ ਕਿ ਇੱਕ ਤਾਂ ਸਾਬਕਾ ਜਥੇਦਾਰ ਗੌਰੇ ਰਣਜੀਤ ਸਿੰਘ ਨੂੰ ਤੁਸੀਂ ਤਲਬ ਨਹੀਂ ਕੀਤਾ, ਇਹਨੇ ਬਹੁਤ ਵੱਡਾ ਗੁਨਾਹ ਕੀਤਾ ਸੀ। ਦੂਸਰਾ ਬਲਵਿੰਦਰ ਸਿੰਘ ਭੂੰਦੜ ਤੇ ਦਲਜੀਤ ਚੀਮੇ ਤੋਂ ਉਹਨਾਂ ਦੇ ਗੁਨਾਹ ਕਬੂਲ ਨਹੀਂ ਕਰਾਏ, ਜਦੋਂ ਕਿ ਉਹਨਾਂ ਦੇ ਸਬੂਤ ਗਿਆਨੀ ਗੁਰਮੁਖ ਸਿੰਘ ਕੋਲੇ ਸੀ। ਤੁਹਾਨੂੰ ਦੱਸਿਆ ਵੀ ਹੋਊਗਾ, ਪਰ ਤੁਸੀਂ ਉਹਨਾਂ ਤੇ ਸਖਤੀ ਨਹੀਂ ਕੀਤੀ। ਤੁਸੀਂ ਇਕੱਲੇ ਪ੍ਰੇਮ ਸਿੰਘ ਚੰਦੂ ਮਾਜਰੇ ਤੇ ਸਖਤੀ ਕੀਤੀ, ਉਹਨਾਂ ਤੋਂ ਗੁਨਾਹ ਕਬੂਲ ਕਰਾਏ। ਇੰਜ ਲੱਗਦਾ ਕਿ ਜਿਹੜੇ ਮਗਰ ਬੈਠੇ ਸੀ ਉਹ ਬਾਦਲ ਪੱਖੀ ਸਨ। ਜਦੋਂ ਚੰਦੂ ਮਾਜਰੇ ਨੂੰ ਤੇ ਸਖਤੀ ਹੋ ਰਹੀ ਸੀ, ਉਦੋਂ ਮਗਰੋਂ ਜੈਕਾਰੇ ਛੱਡ ਰਹੇ ਸੀ। ਇੱਥੋਂ ਤੱਕ ਕਿ ਚੰਦੂ ਪ੍ਰੇਮ ਸਿੰਘ ਚੰਦੂ ਮਾਜਰੇ ਨੇ ਜੋ ਸਫਾਈ ਦੇਣੀ ਚਾਹੀ, ਉਹਦੀ ਆਵਾਜ਼ ਵੀ ਨਹੀਂ ਸੁਣ ਦਿੱਤੀ ਗਈ। ਤੁਹਾਨੂੰ ਵੀ ਪਤਾ ਹੈ, ਆਖਿਰ ਵਿੱਚ ਤੁਹਾਨੂੰ ਉਹਨਾਂ ਨੂੰ ਟੋਕਣਾ ਪਿਆ। ਇਸ ਦੇ ਬਾਵਜੂਦ ਵੀ ਉਹ ਲੋਕ ਆਏ, ਜਦੋਂ ਕਿ ਤੁਸੀਂ ਰੋਕਿਆ ਸੀ ਵੀ ਕੋਈ ਜਿਹੜਾ ਹਮਾਇਤੀ ਐਦਾਂ ਦਾ ਨਹੀਂ ਆਊਗਾ ਜਿਹੜਾ ਹੁੱਲੜਬਾਜ਼ੀ ਕਰੇ। ਹੈ ਹੁੱਲੜਬਾਜ਼ੀ ਕੋਈ ਜ਼ਰੂਰੀ ਨਹੀਂ ਹੈ ਕਿ ਬੋਲੇ ਸੋ ਨਿਹਾਲ ਕਰਕੇ ਕੋਈ ਧਾਰਮਿਕ ਨਾਅਰਾ ਬਣ ਜਾਂਦਾ ਹੈ। ਇਹ ਜਿਹੜੇ ਉੱਥੇ ਜੈਕਾਰੇ ਛੱਡੇ ਗਏ ਨੇ, ਚੰਗੇ ਫੈਸਲੇ ਛੱਡੇ ਗਏ, ਚੰਗੀ ਗੱਲ, ਜਦੋਂ ਕਿਸੇ ਦੇ ਸਪੈਸ਼ਲ ਵਿਸ਼ੇਸ਼ ਤੌਰ ਤੇ ਉਹਦੇ ਖਿਲਾਫ ਛੱਡੇ ਗਏ, ਉਦੋਂ ਇਹ ਸ਼ਰਾਰਤ ਵੀ ਬਣ ਜਾਂਦਾ ਹੈ। ਪਰ ਸਿੰਘ ਸਾਹਿਬ ਜੀ, ਅਸੀਂ ਫੇਰ ਵੀ ਇਹ ਕਹਿੰਦੇ ਹਾਂ ਕਿ ਆਪਣਾ ਮੰਥਨ ਤੁਸੀਂ ਆਪ ਕਰਨਾ ਹੈ, ਇਤਿਹਾਸ 'ਚ ਨਿਗਾਹ ਮਾਰਨੀ ਪੈਣੀ ਹੈ ਤੁਹਾਨੂੰ। ਸ਼ਰਾਰਤੀ ਲੋਕਾਂ ਦਾ ਕੀ ਹੈ, ਇਹਨਾਂ ਨੇ ਤਾਂ ਇਹਨਾਂ ਦਾ ਅਸੀਂ ਮੂੰਹ ਨਹੀਂ ਫੜ ਸਕਦੇ। ਦੇਖੋ ਇੱਕ ਘਟਨਾ ਉੱਥੇ ਕੀ ਵਾਪਰੀ, ਜਦੋਂ ਸੁਖਬੀਰ ਸਿੰਘ ਬਾਦਲ ਬਤੌਰ ਚੋਬਦਾਰ ਬਰਛਾ ਹੱਥ 'ਚ ਲੈ ਕੇ ਉੱਥੇ ਸੇਵਾ ਨਿਭਾ ਰਿਹਾ ਸੀ, ਉਦੋਂ ਇੱਕ ਬੀਬੀ ਆਈ, ਉਹਨੇ ਸੁਖਬੀਰ ਬਾਦਲ ਦੇ ਪੈਰੀਂ ਹੱਥ ਲਾਏ, ਫਟਾਫਟ ਚਲੀ ਗਈ। ਸੁਖਬੀਰ ਬਾਦਲ ਨੇ ਇੰਨੀ ਤੇਜ਼ੀ ਨਾਲ ਲੱਤ ਐ ਸਰਕਾਈ ਤੇ ਉਹਦਾ ਅਸਰ ਕੀ ਪਿਆ? ਜਿਨ੍ਹਾਂ ਲੋਕਾਂ ਨੇ, ਕਿਸੇ ਵੀ ਸਾਜ਼ਿਸ਼ੀ ਨੇ ਵਿਸ਼ੇਸ਼ ਤੌਰ ਤੇ ਉਹ ਬੀਬੀ ਭੇਜੀ ਹੋਏਗੀ, ਉਹ ਇਹ ਚੈੱਕ ਕਰਨਾ ਚਾਹੁੰਦੇ ਸੀ, ਚੈੱਕ ਵੀ ਕੀਤਾ ਕਿ ਸ਼ਾਇਦ ਸੁਖਬੀਰ ਬਾਦਲ ਦੇ ਐਵੇਂ ਪਲਸਤਰ ਲਾਇਆ, ਜੇ ਉਹਦੇ ਫ੍ਰੈਕਚਰ ਹੋਈ ਹੁੰਦੀ ਤਾਂ ਇੰਨੀ ਛੇਤੀ ਜਿਹੜੀ ਹੈਗੀ ਆ ਉਹ ਟੰਗ ਨਹੀਂ ਸੀ ਰਿਸਕਾ ਸਕਦਾ। ਇਹ ਵੀ ਲੋਕ ਇਦਾਂ ਵੀ ਚੈੱਕ ਕਰਦੇ ਰਹੇ ਨੇ। ਇੱਕ ਹੋਰ ਭਾਂਡਿਆਂ ਦੀ ਸੇਵਾ, ਸਾਰੇ ਤਨਖਾਹੀਏ ਇਕੱਠੇ ਹੋ ਕੇ ਐ ਲਾਈਨ ਬਣਾ ਕੇ, ਜਿਵੇਂ ਕਿਸੇ ਫਿਲਮ ਦੀ ਸ਼ੂਟਿੰਗ ਹੋ ਰਹੀ ਹੋਈ, ਐ ਲਾਈਨ ਬਣਾ ਕੇ ਜਚੇ ਫਚੇ ਚਮਕਦੇ ਬਸਤਰਾਂ ਵਿੱਚ ਭਾਂਡੇ ਇੱਕ ਦੂਜੇ ਨੂੰ ਐ ਫੜਾ ਰਹੇ ਸੀ, ਜਿਵੇਂ ਛੱਤ ਪੈਣ ਵੇਲੇ ਭਈਏ ਜਿਹੜੇ ਹੈਗੇ ਬਜਰੀ ਦੇ ਤਾਸਲੇ ਫੜਾਉਂਦੇ ਹੁੰਦੇ ਨੇ, ਅੱਗੇ ਸਪਲਾਈ ਕਰਦੇ ਹੁੰਦੇ ਨੇ, ਐ ਫੜਾ ਰਹੇ ਸੀਗੇ। ਦੇਖਣ ਵਾਲਿਆਂ ਨੇ ਇਹ ਦੇਖਿਆ, ਨਗੋਚਾ ਕੱਢਣ ਵਾਲਿਆਂ ਨੇ, ਕਿ ਉਹ ਭਾਂਡਿਆਂ 'ਚ ਤਾਂ ਸੰਗਤਾਂ ਦੀ ਜੂਠ ਹੈ ਹੀ ਨਹੀਂ ਸੀ ਲੱਗੀ ਹੋਈ, ਉਹ ਸਾਫ਼ ਭਾਂਡੇ ਸੀ, ਐ ਫੜਾਈ ਜਾਣਾ, ਇਹ ਕੋਈ ਭਾਂਡਿਆਂ ਦੀ ਸੇਵਾ ਹੈ? ਲੋਕਾਂ ਨੇ ਇਹ ਵੀ ਕਿਹਾ ਕਿ ਜੇ ਇਹਨਾਂ ਤਨਖਾਹੀਆਂ ਨੂੰ ਸ੍ਰੀ ਗੁਰੂ ਰਾਮਦਾਸ ਜੀ ਦੇ ਲੰਗਰ ਵਿੱਚ ਸੇਵਾ ਕਰਨ ਤੇ ਲਾਇਆ ਜਾਵੇ, ਭਾਂਡੇ ਸਾਫ਼ ਕਰਨ ਤੇ ਲਾਇਆ ਜਾਵੇ, ਤਾਂ ਸੰਗਤਾਂ ਨੂੰ ਦੋ ਦਿਨ ਭਾਂਡੇ ਨਹੀਂ ਮਿਲਣਗੇ ਲੰਗਰ ਛਕਣ ਵਾਸਤੇ। ਬਿਲਕੁਲ ਡਰਾਮਾ ਸੀ ਇਹਨਾਂ ਨੇ। ਹਾਂ, ਬਾਥਰੂਮ ਭੁੰਦੜ ਵੀ ਦੇਖਿਆ ਸੀ, ਹੋਰ ਵੀ ਦੇਖੇ ਐ, ਬਾਕਾਇਦਾ ਸਫਾਈ ਕਰਦੇ ਦੇਖੇ ਐ, ਲੱਗਦਾ ਸੀ ਵੀ ਸਫਾਈ ਕਰਦੇ ਆ, ਪਰ ਭਾਂਡੇ ਸਾਫ਼ ਕਰਨੇ ਸਿਰਫ ਕੱਲੇ ਸੁਖਬੀਰ ਬਾਦਲ ਨੂੰ ਵੀ ਉਹ ਭਾਂਡਿਆਂ ਦੀ ਸਫਾਈ ਕਰ ਰਹੇ ਆ, ਲੰਗਰ ਦੀ ਸੇਵਾ ਕਰ ਰਹੇ ਨੇ, ਇੰਨੇ ਬੰਦੇ ਖੜੇ ਕਰਕੇ, ਕੀ ਇਹ ਡਰਾਮਾ ਨਹੀਂ ਸੀ? ਤੁਸੀਂ ਤਾਂ ਕਹਿੰਦੇ ਸੀ ਦਰਬਾਰ ਸਾਹਿਬ ਦਾ ਮੈਨੇਜਰ ਇਹਨੂੰ ਚੈੱਕ ਕਰੂਗਾ, ਦਰਬਾਰ ਸਾਹਿਬ ਦੇ ਮੈਨੇਜਰ ਦੀ ਕੀ ਔਕਾਤ ਹੈ ਇਹਨਾਂ ਮੰਤਰੀਆਂ ਮੂਹਰੇ ਕਿ ਉਹ ਇਹਨਾਂ ਨੂੰ ਚੈੱਕ ਕਰੇ? ਕਿਸੇ ਮੈਨੇਜਰ ਨੇ ਚੈੱਕ ਨਹੀਂ ਕੀਤਾ, ਕੋਈ ਇਹਨਾਂ ਨੇ ਲੰਗਰ ਦੀ ਸੇਵਾ ਨਹੀਂ ਕੀਤੀ, ਉਹਨਾਂ ਨੇ ਤਾਂ ਕੀਤੀ ਨਹੀਂ ਜਿਹੜੇ ਸੁਖਬੀਰ ਬਾਦਲ ਖੜੇ ਕੋਲੇ ਖੜੇ ਵਫਾਦਾਰੀ ਤੇ ਚਮਚਿਆਂ ਮਾਰ ਰਹੇ ਸੀ। ਚੈੱਕ ਕਰਕੇ ਦੇਖ ਲਓ, ਵੀਡੀਓ ਚੈੱਕ ਕਰ ਲਓ, ਭਾਂਡੇ ਵੀ ਬਿਲਕੁਲ ਸਾਫ਼ ਸੀ, ਸੰਗਤਾਂ ਦੀ ਜੂਠ ਵੀ ਨਹੀਂ ਸੀ। ਜੇ ਸੰਗਤਾਂ ਦੀ ਜੂਠ ਨਹੀਂ ਸੀ ਤੇ ਨਾ ਹੀ ਇਹਨਾਂ ਨੇ ਸਾਫ਼ ਕੀਤੀ, ਗਾਹਾਂ ਹੀ ਸਪਲਾਈ ਕਰੀ ਗਏ ਨੇ, ਸੁਖਬੀਰ ਨੇ ਵੀ ਅੱਗੇ ਕਰਤੇ, ਫਿਰ ਇਹਨਾਂ ਦੇ ਅੰਦਰਲੀ ਜੂਠ ਸਿੰਘ ਸਾਹਿਬ ਜੀ ਕਿਵੇਂ ਲਹੂਗੀ? ਇਹ ਵੀ ਚੈੱਕ ਕਰਕੇ ਦੇਖੋ, ਇਹ ਵੀਡੀਓ ਚੈੱਕ ਕਰੋ ਤੁਸੀਂ। ਸਿੰਘ ਸਾਹਿਬ ਜੀ, ਦੋ ਦਸੰਬਰ ਨੂੰ ਉਹ ਇੱਕ ਸ਼ੇਅਰ ਹੈ ਜੀ, ਆਗਾਜ਼ ਤੋਂ ਅੱਛਾ ਹੈ ਅੰਜਾਮ ਖੁਦਾ ਜਾਣੇ। ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਆਗਾਜ਼ ਸੀ, ਜੋ ਸ਼ੁਰੂਆਤ ਸੀ, ਉਹ ਇੰਨੀ ਵਧੀਆ ਸੀ ਕਿ ਉਹਨੇ ਸੰਗਤਾਂ ਦੇ ਦਿਲ ਵੀ ਜਿੱਤ ਲਏ। ਜਦੋਂ ਕੱਲੇ ਕੱਲੇ ਦੋਸ਼ੀ ਤੋਂ ਤੁਸੀਂ ਦੋਸ਼ ਮਨਵਾਏ, ਸਾਰੀ ਦੁਨੀਆ ਦੀ ਸਿੱਖ ਸੰਗਤ ਤੁਹਾਡੀ ਤਾਰੀਫ ਕਰਦੀ ਸੀ, ਤੁਹਾਡੀ ਤਾਰੀਫ ਦੇ ਪੁਲ ਬੰਨ੍ਹਦੀ ਸੀ। ਅਸੀਂ ਵੀ ਟੀਵੀਆਂ ਅੱਗੋਂ ਨਹੀਂ ਹਟੇ, ਦੇਖ ਰਹੇ ਸੀ ਕਿ ਹਾਂ, ਸੱਚਮੁੱਚ ਹੀ ਤੁਸੀਂ ਅਕਾਲੀ ਫੂਲਾ ਸਿੰਘ ਦਾ ਰੋਲ ਨਿਭਾ ਰਹੇ ਹੋ, ਬਲਕਿ ਉਦੋਂ ਵਧੀਆ ਰੋਲ ਕਰ ਰਹੇ ਹੋ। ਕੱਲੇ ਕੱਲੇ ਦੋਸ਼ੀ ਨੂੰ ਸਾਰੇ ਦੋਸ਼ ਕਬੂਲ ਕਰਾਏ, ਇੱਕ ਦੋ ਬਚ ਗਏ, ਇੱਕ ਦੋ ਤੋਂ ਤੁਸੀਂ ਆਪ ਪਾਸਾ ਵੱਟ ਗਏ। ਸਿੰਘ ਸਾਹਿਬ ਜੀ, ਤੁਸੀਂ ਪਾਸਾ ਵੱਟਿਆ ਗੁਰਚਰਨ ਸਿੰਘ ਗਰੇਵਾਲ ਤੋਂ, ਨਾ ਉਹਦਾ ਨਾਂ ਨਾ ਲਿਆ, ਨਾ ਉਹਨੂੰ ਕੋਈ ਤਲਬ ਕੀਤਾ। ਤੁਸੀਂ ਪਾਸਾ ਵੱਟਿਆ ਗੌਹਰੇ ਮਸਕੀਨ ਰਣਜੀਤ ਸਿੰਘ ਤੋਂ, ਉਹਨੂੰ ਤਲਬ ਨਹੀਂ ਕੀਤਾ। ਉਹ ਤੁਹਾਡੇ ਤੇ ਹੁਣ ਦੋਸ਼ ਲਾ ਰਿਹਾ ਹੈ ਕਿ ਸਿੰਘ ਸਾਹਿਬ ਨੂੰ ਵੀ ਕਟਹਿਰੇ ਖੜਿਆ ਜਾਣਾ ਚਾਹੀਦਾ ਹੈ, ਇਹਨਾਂ ਨੇ ਗੁਰਬਾਣੀ ਦੀ ਬੇਅਦਬੀ ਕਰਾਈ। ਸਾਨੂੰ ਇਸ ਬਾਰੇ ਕੋਈ ਗਿਆਨ ਨਹੀਂ, ਇਹ ਗੌਹਰੇ ਮਸਕੀਨ ਕਹਿ ਰਿਹਾ ਹੈ। ਸ਼ੁਰੂਆਤ ਤੁਹਾਡੀ ਬਹੁਤ ਵਧੀਆ ਰਹੀ, ਸਿੱਖ ਸੰਗਤਾਂ ਦੇ ਮਨ ਜਿੱਤਦੇ ਗਏ, ਪਰ ਜਦੋਂ ਸਜ਼ਾ ਸੁਣਾਉਣ ਦਾ ਵੇਲਾ ਆਇਆ, ਜਦੋਂ ਸੁਖਬੀਰ ਸਿੰਘ ਬਾਦਲ ਨੂੰ ਉਹਦੇ ਗੁਨਾਹਾਂ ਦੀ ਸਜ਼ਾ ਸੁਣਾਈ ਗਈ, ਸਿੰਘ ਸਾਹਿਬ ਜੀ, ਲੋਕਾਂ ਨੇ ਕੋਈ ਵਧੀਆ ਹੁੰਗਾਰਾ ਨਹੀਂ ਦਿੱਤਾ। ਲੋਕਾਂ ਨੇ ਤੁਹਾਡੇ ਉਸ ਫੈਸਲੇ ਤੇ ਫੁੱਲ ਨਹੀਂ ਚੜਾਏ ਤੇ ਨਾ ਹੀ ਚੜਾਉਣਗੇ। ਸਿੰਘ ਸਾਹਿਬ ਜੀ, ਸਿੱਖ ਕੌਮ, ਸਿੱਖ ਸੰਗਤ ਸਿਵਾਏ ਦੋਸ਼ੀਆਂ ਦੇ ਪੱਖੀਆਂ ਤੋਂ ਤੁਹਾਡੀ ਇਸ ਨਰਮੀ ਤੇ ਬਹੁਤ ਦੁਖੀ ਹੈ। ਉਹ ਇਹ ਸਮਝਦੇ ਨੇ ਕਿ ਸਾਰਾ ਕੁਝ ਚੰਗਾ ਕਰਕੇ, ਮੰਨ ਲਓ ਕਿ ਅੱਸੀ ਪਰਸੈਂਟ ਸਾਰਾ ਕੁਝ ਵਧੀਆ ਕੀਤਾ, ਨੱਬੇ ਪਰਸੈਂਟ ਵਧੀਆ ਕੀਤਾ, ਪਰ ਜਦੋਂ ਆ ਕੇ ਸੁਖਬੀਰ ਬਾਦਲ ਦੇ ਗੁਨਾਹਾਂ ਦਾ ਜਿਹੜਾ ਸੀਗਾ ਸਜ਼ਾ ਸੁਣਾਉਣ ਲੱਗੇ, ਉਦੋਂ ਤੁਸੀਂ ਸਹੀ ਇਨਸਾਫ ਨਹੀਂ ਕਰ ਸਕੇ। ਇਹ ਸਾਰਾ ਸਿੱਖ ਸੰਸਾਰ ਅੱਜ ਇਹ ਕਹਿ ਰਿਹਾ ਕਿ ਐਂਡ ਤੇ ਆ ਕੇ ਸਾਡੇ ਸਿੰਘ ਸਾਹਿਬਾਨ ਨੇ ਵੀ ਗਿਆਨੀ ਗੁਰਬਚਨ ਸਿੰਘ ਵਾਂਗ ਰਿਆਇਤ ਕਰ ਗਏ, ਇਹਨਾਂ ਦੇ ਮੁਤਾਬਕ ਚੱਲ ਗਏ ਜਿਵੇਂ ਇਹਨਾਂ ਨੇ ਕਿਹਾ ਸੀ। ਕੁਝ ਲੋਕ ਤਾਂ ਇਹ ਵੀ ਕਹਿ ਰਹੇ ਹੈ ਕਿ ਜਦੋਂ ਤੁਸੀਂ ਸੁਖਬੀਰ ਬਾਦਲ ਨੂੰ ਸਜ਼ਾ ਸੁਣਾ ਰਹੇ ਸੀ, ਗੁਨਾਹ ਕਬੂਲ ਕਰੀ ਜਾ ਰਿਹਾ ਸੀ, ਕੋਈ ਉਹਦੇ ਟੈਨਸ਼ਨ ਨਹੀਂ ਸੀ ਤੇ ਉਹ ਖੁਸ਼ ਨਜ਼ਰ ਆ ਰਿਹਾ ਸੀ। ਲੋਕ ਇਹ ਕਹਿੰਦੇ ਵੀ ਸੁਖਬੀਰ ਬਾਦਲ ਨੂੰ ਪਹਿਲਾਂ ਪਤਾ ਸੀ ਮੈਨੂੰ ਕੀ ਸਜ਼ਾ ਹੋਊਗੀ। ਹੋ ਸਕਦਾ ਹੈ ਤੁਸੀਂ ਸੁਖਬੀਰ ਬਾਦਲ ਦੀ ਜਾਂ ਧਾਮੀ ਤੋਂ ਸਹਿਮਤੀ ਵੀ ਲਈ ਲਈ ਹੋਵੇ, ਭਾਈ ਗੜਬੜ ਨਹੀਂ ਕਰਨੀ, ਆਹ ਸਜ਼ਾ ਸੁਣਾਵਾਂਗੇ, ਆਹ ਅਸੀਂ ਸਾਰਾ ਕੁਝ ਕਰਨਾ ਹੈ। ਪਰ ਇਹ ਸਾਰਾ ਇਹ ਜੋ ਰਚਿਆ ਸੀ ਸਾਰਾ ਪ੍ਰਪੰਚ, ਇਸ ਦਾ ਜੋ ਅੰਤ ਹੈ ਉਹ ਬਿਲਕੁਲ ਵਧੀਆ ਨਹੀਂ ਹੋਇਆ। ਸੰਗਤਾਂ ਨੇ ਬਿਲਕੁਲ ਪ੍ਰਵਾਨ ਨਹੀਂ ਕੀਤਾ ਤੇ ਜਿਸ ਦੇ ਪ੍ਰਤੀਕਰਮ ਵਜੋਂ ਵੱਖ-ਵੱਖ ਪ੍ਰਤੀਕਿਰਿਆਵਾਂ ਆ ਰਹੀਆਂ ਨੇ, ਉਸੇ ਉਹਨਾਂ ਪ੍ਰਤੀਕਰਮਾਂ ਚੋਂ ਹੀ ਨਰੈਣ ਸਿੰਘ ਕੌੜਾ ਦਾ ਇਹ ਐਕਸ਼ਨ ਨਿਕਲਿਆ। ਇਹ ਵੀ ਪ੍ਰਤੀਕ ਹੈ, ਇਹ ਪ੍ਰੋਟੈਸਟ ਹੈ ਉਸਦਾ, ਉਹਦਾ ਪ੍ਰੋਟੈਸਟ ਹੈ। ਹੁਣ ਸਿੰਘ ਸਾਹਿਬ ਜੀ, ਤੁਹਾਨੂੰ ਆਪਣੇ ਕੀਤੇ ਫੈਸਲਿਆਂ ਤੇ ਗੌਰ ਵੀ ਕਰਨੀ ਚਾਹੀਦੀ ਹੈ।
ਜਿਹੜਾ ਇੱਕ ਖਾਸ ਕਿਸਮ ਦਾ ਮੀਡੀਆ ਨਾ, ਉਹ ਇਹ ਕਹਿ ਰਿਹਾ ਜੀ ਕੋਈ ਸਿੰਘ ਸਾਹਿਬ ਤੇ ਨੂੰ ਰਾਏ ਨਹੀਂ ਦੇ ਸਕਦਾ, ਕੋਈ ਸਿੰਘ ਸਾਹਿਬ ਨੂੰ ਸੁਝਾਅ ਨਹੀਂ ਦੇ ਸਕਦਾ। ਕਿਉਂ ਨਹੀਂ ਦੇ ਸਕਦਾ ਭਾਈ? ਇਤਿਹਾਸ ਪੜ੍ਹ ਕੇ ਦੇਖ ਲਓ। ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ ਨੇ ਚੰਦੂ ਦੀਵਾਨ ਦੀ ਬੇਟੀ ਦਾ ਰਿਸ਼ਤਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨਾਲ ਤੈਅ ਕਰ ਲਿਆ ਸੀ, ਮੰਨ ਲਿਆ ਸੀ। ਪਰ ਜਦੋਂ ਸੰਗਤਾਂ ਨੇ ਉੱਥੇ ਗੁਰੂ ਸਾਹਿਬ ਬਾਰੇ ਬੋਲਦਿਆਂ ਨੂੰ ਲਾਹੌਰ 'ਚ ਸੁਣਿਆ, ਸੰਗਤਾਂ ਨੇ ਆ ਕੇ ਗੁਰੂ ਅਰਜਨ ਦੇਵ ਜੀ ਦਾ ਫੈਸਲਾ ਬਦਲਵਾਤਾ ਸੀ ਕਿ ਗੁਰੂ ਜੀ, ਚੰਦੂ ਦੀ ਬੇਟੀ ਦਾ ਰਿਸ਼ਤਾ ਨਹੀਂ ਲੈਣਾ। ਤਾਂ ਗੁਰੂ ਅਰਜਨ ਦੇਵ ਜੀ ਨੇ ਸੰਗਤਾਂ ਦਾ ਫੈਸਲਾ ਸਿਰ ਮੱਥੇ ਪ੍ਰਵਾਨ ਕੀਤਾ ਸੀ, ਜਿਹਦੇ ਬਦਲੇ 'ਚ ਉਹਨਾਂ ਨੂੰ ਤੱਤੀ ਤਵੀ ਤੇ ਬੈਠਣਾ ਪਿਆ ਸੀ, ਸ਼ਹੀਦੀ ਦੇਣੀ ਪਈ ਸੀ। ਤੇ ਉਹ ਗੁਰੂ ਸਾਹਿਬ ਸੀ। ਸਾਡੇ ਸਿੰਘ ਸਾਹਿਬ ਗੁਰੂ ਸਾਹਿਬ ਦੇ ਵਜ਼ੀਰ ਨੇ। ਬਤੌਰ ਵਜ਼ੀਰ ਅਸੀਂ ਇਹਨਾਂ ਅੱਗੇ ਸੀਰ ਝੁਕਾਉਂਦੇ ਹਾਂ, ਪਰ ਬਤੌਰ ਸਿੱਖ ਸੰਗਤ ਅਸੀਂ ਆਪਣੇ ਸੁਝਾਅ ਆਪਣੇ ਸਿੰਘ ਸਾਹਿਬ ਨੂੰ ਭੇਜਦੇ ਰਹਾਂਗੇ। ਅਸੀਂ ਇਸ ਕਰਕੇ ਭੇਜਾਂਗੇ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਅਕਸ ਨੂੰ ਢਾਹ ਨਾ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dard e quam, ਦਰਦ ਏ ਕੌਮ,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ Dard e quam ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।